ਪੰਜਾਬ ਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਇਹ ਬਣ ਗਿਆ ਕਿ ਅੱਜ ਦਾ ਵਿਦਿਆਰਥੀ ਜਿਹੜਾ, ਵਿਦਿਆਰਥੀ ਕਹਿ ਲਓ ਜਾਂ ਨੌਜਵਾਨ, ਉਹ ਦਿਸ਼ਾ ਤੇ ਦਸ਼ਾਹੀਨ ਹੋ ਰਿਹਾ ਹੈ। ਅਸੀਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕਾਲਜ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਸੀਂ ਅੱਜ ਵਿਚਾਰ ਚਰਚਾ ਕਰਾਂਗੇ ਸਰਦਾਰ ਅਮਰਪ੍ਰੀਤ ਸਿੰਘ ਪੰਜਕੋਹਾ, ਜੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪ੍ਰਧਾਨ ਨੇ। ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਾਰਨ ਹੈ ਕਿ ਅੱਜ ਵਿਦਿਆਰਥੀਆਂ ਦਾ ਜਿਹੜਾ ਮਨੋਬਲ ਹੈ ਇੰਨਾ ਡਾਊਨ ਹੋ ਗਿਆ ਹੈ ਕਿ ਅੱਜ ਸਾਨੂੰ ਇਹ ਕਹਿਣਾ ਪੈ ਰਿਹਾ ਕਿ ਉਹਨਾਂ ਕੋਲ ਕੋਈ ਦਿਸ਼ਾ ਜਾਂ ਦਸ਼ਾ ਨਹੀਂ ਹੈ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚਿੰਤਾ ਹੈ ਕਿ ਅੱਜ ਦਾ ਵਿਦਿਆਰਥੀ ਜਿਹੜਾ ਹੈ, ਦਿਸ਼ਾ ਤੇ ਦਸ਼ਾਹੀਨ ਹੋ ਰਿਹਾ ਹੈ।
ਕਾਰਨ ਇਹ ਹੈ ਭੈਣ ਜੀ, ਜਿਹੜਾ ਅੱਜ ਦਾ ਜਿਹੜਾ ਵਿਦਿਆਰਥੀ ਆ, ਉਹ ਦਿਸ਼ਾਹੀਣ ਹੋ ਰਿਹਾ ਹੈ। ਉਹਦੀ ਜਿਹੜੀ ਦਿਸ਼ਾਹੀਣਤਾ ਹੈ, ਉਹੀ ਉਹਦੀ ਦਸ਼ਾ ਤੇ ਅਸਰ ਪਾ ਰਹੀ ਹੈ। ਹੁਣ ਇਹਦੇ ਵਿੱਚ ਜਿਹੜਾ ਸਮਾਜਿਕ ਤੌਰ ਤੇ ਅਸੀਂ ਦੇਖੀਏ, ਜਿਹੜਾ ਸਾਡਾ ਸਮਾਜਿਕ ਤਾਣਾ ਬਾਣਾ ਹੈ ਜਾਂ ਸਾਡਾ ਜਿਹੜਾ ਸਭ ਤੋਂ ਜਿਹੜੀ ਸਾਡੀ ਸ਼ੁਰੂਆਤ ਹੁੰਦੀ ਹੈ ਵਿਦਿਆਰਥੀਆਂ ਦੀ ਜਾਂ ਬੱਚੇ ਦੀ, ਉਹਦੇ ਘਰ ਤੋਂ ਸ਼ੁਰੂ ਹੋ ਜਾਂਦੀ ਹੈ। ਹੁਣ ਜਿਹੜਾ ਸਮਾਜ ਦੇ ਵਿੱਚ ਜੋ ਅੱਜ ਦਾ ਵਰਤਾਰਾ ਹੈ, ਜੋ ਅਸੀਂ ਅੱਜ ਦੇਖਣ ਚ ਆਇਆ, ਉਹ ਆਪਾਂ ਆਮ ਤੌਰ ਤੇ ਨੌਜਵਾਨਾਂ ਤੇ ਦੋਸ਼ ਲਾ ਦਿੰਦੇ ਆ ਕਿ ਜਿਹੜੇ ਬੱਚੇ ਆ ਕਹਿਣੇ 'ਚ ਨਹੀਂ ਰਹੇ ਜਾਂ ਇਹ ਗਲਤ ਚੱਕਰਾਂ 'ਚ ਪੈ ਗਏ, ਨਸ਼ਿਆਂ 'ਚ ਚਲੇ ਗਏ ਜਾਂ ਇਹ ਬੁੱਛਾਗਰਦੀ ਕਰਦੇ ਨੇ। ਪਰ ਉਹਦੀਆਂ ਜਿਹੜੀਆਂ ਜੜ੍ਹਾਂ ਆ, ਮੈਂ ਸਮਝਦਾ ਉਹ ਉਹਦੇ ਪਰਿਵਾਰ ਤੋਂ ਹੀ ਸ਼ੁਰੂ ਹੋ ਜਾਂਦੀਆਂ ਨੇ। ਅੱਜ ਮੈਂ ਦੇਖ ਰਿਹਾ ਜਿਹੜਾ ਪਰਿਵਾਰ ਆ, ਉਹ ਇੰਨਾ ਬਿਜ਼ੀ ਹੋ ਚੁੱਕਿਆ, ਪਦਾਰਥਵਾਦੀ ਅਸੀਂ ਇੰਨੇ ਕੁ ਹੋ ਚੁੱਕੇ ਹਾਂ ਕਿ ਪਦਾਰਥਾਂ ਵਿੱਚ ਵਧਦੇ ਹੋਏ ਹੋਰ ਪੈਸਾ, ਹੋਰ ਧਨ ਦੌਲਤ, ਹੋਰ ਸ਼ੋਹਰਤ, ਉਹਨਾਂ ਚੱਕਰਾਂ 'ਚ ਪੈ ਗਏ ਤੇ ਜਿਹੜਾ ਸਾਡਾ ਬੱਚਾ ਹੈ ਜਾਂ ਸਾਡਾ ਜਿਹੜਾ ਉਹ ਅਣਗੌਲਿਆ ਜਾਂਦਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਜਿਹੜੀ ਸਿੱਖਿਆ ਉਹ ਮਾਂ ਤੋਂ ਜਾਂ ਪਰਿਵਾਰ ਤੋਂ ਸ਼ੁਰੂ ਹੁੰਦੀ ਹੈ। ਉਹਦੇ ਨਾਲ ਇੱਕ ਅਧਿਆਪਕ ਦਾ ਤਾਂ ਇੱਕ ਸਮਾਜ ਦਾ ਵੀ ਇੱਕ ਰੋਲ ਹੋਣਾ ਚਾਹੀਦਾ।
ਬਹੁਤ ਵੱਡਾ ਰੋਲ ਹੈ ਜੀ। ਜਿਹੜਾ ਬੱਚਾ ਹੈ, ਤੁਸੀਂ ਬਹੁਤ ਚੰਗੀ ਸਿੱਖਿਆ ਵੀ ਦੇ ਰਹੇ ਹੋ ਬੱਚਿਆਂ ਨੂੰ, ਹਨਾ? ਜਿਹੜੇ ਘਰਾਂ ਦੇ ਵਿੱਚ ਚੰਗੇ ਗੁਣ ਵੀ ਦਿੱਤੇ ਜਾਂਦੇ ਨੇ ਬੱਚਿਆਂ ਨੂੰ ਜਾਂ ਚੰਗੇ ਪਾਸੇ ਲਾਇਆ ਜਾਂਦਾ, ਪਰ ਜਦੋਂ ਵਿਦਿਆਰਥੀ ਆਪਣੇ ਸਕੂਲ ਵਿੱਚ ਜਾਂਦਾ ਹੈ ਜਾਂ ਬਾਹਰ ਸਮਾਜ ਵਿੱਚ ਜਾਂਦਾ ਹੈ, ਉੱਥੇ ਬੜਾ ਪ੍ਰੈਸ਼ਰ ਹੈ ਜੀ। ਫੈਸ਼ਨ ਦਾ ਪ੍ਰੈਸ਼ਰ, ਪਹਿਨਣ ਦਾ ਪ੍ਰੈਸ਼ਰ, ਖਾਣ ਪੀਣ ਦਾ ਪ੍ਰੈਸ਼ਰ। ਉਹ ਦੇਖਦਾ ਵੀ ਕਿਸ ਤਰ੍ਹਾਂ ਦੇ ਹੋਟਲਾਂ 'ਚ ਜਾ ਰਹੇ ਨੇ। ਹੁਣ ਅੱਜ ਮੈਂ ਹੈਰਾਨ ਆ, ਛੋਟੇ ਛੋਟੇ ਬੱਚੇ ਆ, 5th 7th class ਦੇ ਬੱਚੇ, ਉਹਨਾਂ ਦੀ ਬਰਥਡੇ ਪਾਰਟੀ ਮਨਾਈ ਜਾਂਦੀ ਵੱਡੇ ਵੱਡੇ ਹੋਟਲਾਂ 'ਚ ਤੇ ਬਾਕੀ ਬੱਚਿਆਂ ਨੂੰ ਉੱਥੇ ਇਨਵਾਈਟ ਕੀਤਾ ਜਾਂਦਾ ਪੇਰੈਂਟਸ ਵੱਲੋਂ। ਫਿਰ ਉੱਥੇ ਕਿਹੋ ਜਿਹਾ ਸੱਭਿਆਚਾਰ, ਉਹ ਵੈਸਟਰਨ ਕਲਚਰ ਦਾ ਅਸਰ। ਅਸੀਂ ਇਹ ਨਹੀਂ ਕਹਿੰਦੇ ਵੀ ਕਲਚਰ ਮਾੜਾ ਹੈ, ਪਰ ਇੱਥੇ ਜਿਹੜਾ ਸਾਡਾ ਰਹਿਣ ਸਹਿਣ, ਸਾਡਾ ਜਿਹੜਾ ਸਾਦਾ ਰਹਿਣ ਸਹਿਣ ਸੀ, ਉਹ ਬਦਲ ਚੁੱਕਿਆ ਹੈ।
ਪ੍ਰੋਫੈਸਰ ਸਾਹਿਬ, ਇਹ ਬਹੁਤ ਜ਼ਿਆਦਾ ਆਮ ਦੇਖਣ ਵਿੱਚ ਆ ਗਿਆ ਹੈ ਕਿ ਵਿਦਿਆਰਥੀਆਂ ਦਾ ਗੱਲਬਾਤ ਕਰਨ ਦਾ ਤਰੀਕਾ ਤੇ ਸਲੀਕਾ ਇੱਕ ਟੀਚਰ ਨਾਲ, ਪੇਰੈਂਟਸ ਨਾਲ ਜਾਂ ਸਮਾਜ ਦੇ ਵਿੱਚ ਬਹੁਤ ਥੱਲੇ ਪੱਧਰ ਦਾ ਆ ਗਿਆ ਹੈ।
ਦੇਖੋ, ਅਸਲ ਵਿੱਚ ਮੈਂ ਸਮਝਦਾ ਬਈ ਇੱਕ ਤਾਂ ਅੱਗੇ ਸੰਯੁਕਤ ਪਰਿਵਾਰ ਹੁੰਦੇ ਸੀ, ਸਾਂਝਾ ਪਰਿਵਾਰ ਹੁੰਦਾ ਸੀ, ਘਰ ਵਿੱਚ ਦਾਦੀ ਦਾਦਾ ਹੁੰਦੇ ਸੀਗੇ, ਚਾਚਾ ਚਾਚੀ ਹੁੰਦੇ ਸੀ। ਇੱਕ ਤਾਂ ਅੱਜ ਪਰਿਵਾਰ ਛੋਟੇ ਹੋ ਗਏ, ਇਕੱਲੇ ਪਰਿਵਾਰ ਹੋ ਗਏ। ਹੁਣ ਸਾਂਝੇ ਪਰਿਵਾਰ 'ਚ ਕੀ ਹੁੰਦਾ ਸੀ? ਦਾਦੀ ਨੇ ਰਾਤੀ ਸੌਣਾ, ਸਾਰੇ ਬੱਚੇ ਇਕੱਠੇ ਕਰ ਲੈਣੇ, ਉਹਨਾਂ ਨੂੰ ਕਹਾਣੀਆਂ ਸੁਣਾਉਣੀਆਂ। ਉਹ ਕਹਾਣੀਆਂ ਦੇ ਵਿੱਚ ਨਾਇਕ ਹੁੰਦੇ ਸੀ, ਇੱਕ ਵਿਲਨ ਹੁੰਦਾ ਸੀ। ਐਂਡ 'ਚ ਕੀ ਹੋਣਾ ਵੀ ਜਿਹੜਾ ਨਾਇਕ ਆ ਉਹ ਚੰਗਾ ਕੰਮ ਕਰਦਾ ਤੇ ਜਿਹੜਾ ਵਿਲਨ ਆ ਉਹਦਾ ਜਿਹੜੀ ਉਹਦੀ ਹਾਲਤ ਆ ਮਾੜੀ ਹੋਈ।
ਉਹ ਅਚੇਤ ਮਨ ਤੇ ਕਿਤੇ ਨਾ ਕਿਤੇ ਬੱਚਿਆਂ ਤੇ ਕੰਮ ਕਰਦੇ ਅਸੀਂ ਵੀ ਚੰਗੇ ਕੰਮਾਂ ਦੇ ਨਤੀਜੇ ਚੰਗੇ ਹੋਣਗੇ, ਮਾੜਿਆਂ ਦੇ ਮਾੜੇ ਹੋਣਗੇ। ਇੱਕ ਤਾਂ ਉਹ ਦਾਦੀ ਵਾਲਾ ਜਿਹੜਾ ਲਿੰਕ ਆ ਉਹ ਟੁੱਟ ਗਿਆ। ਸਿੰਗਲ ਚਾਈਲਡ ਆ ਤੇ ਉਹਦੀਆਂ ਖੁਆਇਸ਼ਾਂ ਪੂਰੀਆਂ ਕਰਨ ਲਈ ਪਰਿਵਾਰ ਭੱਜਿਆ ਰਹਿੰਦਾ ਹੈ, ਸਾਰਿਆਂ ਨੂੰ ਲਾਡਲਾ ਹੁੰਦਾ, ਇੱਕ ਇੱਕ ਬੱਚਾ ਹੁੰਦਾ ਹੈ। ਇਸ ਕਰਕੇ ਤੇ ਮੈਨੂੰ ਲੱਗਦਾ ਉਹਨਾਂ ਚੱਕਰਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਨਾ ਕੁ ਲਾਡਲਾ ਰੱਖ ਲਿਆ ਕਿ ਜਿਹੜੀਆਂ ਮੁੱਢਲੀਆਂ ਜ਼ਿੰਮੇਵਾਰੀਆਂ ਅਸੀਂ ਉਹਨੂੰ ਸਿਖਾਉਣੀਆਂ ਸੀ ਜਾਂ ਉਹ ਤੇ ਜੋ ਰਿਸਪੌਂਸਿਬਿਲਿਟੀਜ਼ ਪਾਉਣੀਆਂ ਸੀ, ਉਹ ਤੋਂ ਅਸੀਂ ਕਿਤੇ ਅਵੇਸਲੇ ਹੋ ਗਏ। ਮੈਨੂੰ ਲੱਗਦਾ ਜਿਹੜੀ ਸਾਡੀ ਸਿੱਖਿਆ ਪ੍ਰਣਾਲੀ ਨਾ ਜੀ, ਇਹਦਾ ਵੀ ਕਿਤੇ ਬਹੁਤ ਵੱਡਾ ਅਸਰ ਆ। ਹੁਣ ਸਿੱਖਿਆ ਪ੍ਰਣਾਲੀ ਕੀ ਹੋ ਗਿਆ, ਅਸੀਂ ਬੱਚਿਆਂ ਨੂੰ ਮਸ਼ੀਨਾਂ ਬਣਾਤਾ। ਅੱਜ ਸਮਾਜ ਦੇ ਵਿੱਚ ਕੀ ਹੋ ਰਿਹਾ, ਬੱਚਿਆਂ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਵੀ ਤੁਸੀਂ ਨੌਕਰੀ ਕਰਨੀ ਆ। ਹੁਣ ਤੁਸੀਂ ਇਹ ਦੇਖੋ, ਪਹਿਲਾਂ ਤਾਂ ਮਾਂ-ਬਾਪ ਕਹਿੰਦੇ ਆ ਬੱਚੇ ਨੂੰ, ਬੇਟਾ ਤੂੰ ਪੜ੍ਹੇਂਗਾ, ਬਹੁਤ ਵੱਡਾ ਅਫਸਰ ਬਣ ਜਾਏਗਾ, ਤੇਰੀ ਬੜੀ ਟੌਰ ਹੋਏਗੀ, ਤੇਰੇ ਕੋਲ ਬਹੁਤ ਪੈਸਾ ਹੋਏਗਾ। ਉਹਦੇ ਮਨ 'ਚ ਇੱਕ ਹਉਮੈ, ਇੱਕ ਪੈਸੇ ਦਾ ਲਾਲਚ ਪਹਿਲਾਂ ਹੀ ਵੜਦਾ। ਐਵੇਂ ਸਕੂਲ 'ਚ ਟੀਚਰ ਕਹਿੰਦੇ ਨੇ, ਅਸੀਂ ਇਹ ਨਹੀਂ ਸਿਖਾਉਂਦੇ ਬੇਟਾ ਤੂੰ ਪੜ੍ਹਨਾ ਹੈ, ਚੰਗੀ ਪਦਵੀ ਤੇ ਜਾਣਾ ਹੈ, ਤੂੰ ਲੋਕਾਂ ਨੂੰ ਵਧੀਆ ਇਨਸਾਫ ਦੇਂਗਾ, ਇੱਕ ਇਮਾਨਦਾਰ ਅਫਸਰ ਬਣੇਗਾ। ਉਹ ਅਸੀਂ ਸਿਖਾ ਹੀ ਨਹੀਂ ਰਹੇ। ਕਿੰਨੇ ਆਫੀਸਰ ਨੇ, ਅਸੀਂ ਦੇਖਦੇ ਹਾਂ, ਕਿੰਨੇ ਕੁਛ ਦੇਖਦੇ ਹਾਂ ਵੀ ਸਮਾਜ 'ਚ ਰਿਸ਼ਵਤਖੋਰੀਆਂ ਚੱਲਦੀਆਂ, ਪੜ੍ਹ ਕੇ ਤਾਂ ਵੀ ਸਕੂਲਾਂ 'ਚੋਂ ਨਿਕਲੇ ਹੋਏ ਨੇ। ਹੁਣ ਇਹੀ ਕਾਰਨ ਮੈਂ ਸਮਝਦਾ ਵੀ ਜੇ ਉਹੀ ਬੱਚੇ ਨੂੰ ਚੰਗਾ ਅਸੀਂ ਨੈਤਿਕ ਗਿਆਨ ਦੇ ਦਈਏ, ਹੁਣ ਅਸੀਂ ਪੜ੍ਹਾਈ ਦੀ ਦੌੜ 'ਚ ਤਾਂ ਪੈ ਗਏ, ਬਟ ਨੈਤਿਕ ਗਿਆਨ ਆ ਜਿਹੜਾ, ਉਹ ਤੋਂ ਨੈਤਿਕ ਗਿਆਨ ਤੋਂ ਵਿਹੂਣੇ ਜਿਹੜੇ ਵਿਦਿਆਰਥੀ ਆ, ਫਿਰ ਉਹ ਦਿਸ਼ਾਹੀਣ ਹੋ ਜਾਂਦੇ।
ਤਾਂ ਇੱਥੇ ਆਪਾਂ ਨੂੰ ਇਹ ਵੀ ਜ਼ਰੂਰੀ ਸਮਝਣ ਵਿੱਚ ਆਉਣਾ ਚਾਹੀਦਾ ਹੈ ਕਿ ਕਦੇ ਲੜਕੀਆਂ ਨੂੰ ਕਹਿੰਦੇ ਹੁੰਦੇ ਸੀ ਕਿ ਅਸੀਂ ਬਾਹਰ ਨਹੀਂ ਭੇਜਣਾ। ਅੱਜ ਪੇਰੈਂਟਸ ਲੜਕੀਆਂ ਨੂੰ ਬਾਹਰ ਕੱਢਣ ਵਿੱਚ ਡਰਦੇ ਨੇ। ਇੰਨਾ ਜ਼ਿਆਦਾ ਮਤਲਬ ਕਿ ਨਸ਼ਾ ਲਾ ਲਓ ਜਾਂ ਡਰ ਦਾ ਮਾਹੌਲ ਬਣ ਗਿਆ। ਇਹਦੇ ਕਾਰਨ ਜਾਂ ਇਹਦਾ ਦੋਸ਼ ਅਸੀਂ ਕਿਹਨੂੰ ਦੇ ਸਕਦੇ ਹਾਂ?
ਦੇਖੋ ਜੀ, ਹੁਣ ਤਾਂ ਸਮਾਜਿਕ ਤਾਣਾ ਬਾਣਾ ਹੀ ਹਿੱਲਿਆ ਹੋਇਆ ਹੈ। ਆਪਾਂ ਦੇਖਦੇ ਹਾਂ ਜਿਹੜੀ ਪਾਰਟੀ ਸੱਤਾ 'ਚ ਨਹੀਂ ਹੁੰਦੀ, ਉਹ ਕਿੱਡੀਆਂ ਗੱਲਾਂ ਕਰਦੀ ਆ ਵੀ ਨਸ਼ੇ ਖਤਮ ਕਰ ਦਾਂਗੇ ਜੀ, ਸਹੁੰਆਂ ਵੀ ਖਾਧੀਆਂ ਜਾਂਦੀਆਂ, ਬੜੇ ਆ ਜਾਂਦੇ, ਪਰ ਜਦੋਂ ਉਹੀ ਬੰਦੇ ਸੱਤਾ 'ਚ ਆ ਜਾਂਦੇ ਨੇ ਤੇ ਉਹੀ ਕੁਝ ਚੱਲਦਾ ਹੈ।
ਚੱਲਦਾ ਹੈ।
ਕਿਉਂਕਿ ਇਹਨਾਂ ਦਾ ਮੈਨੂੰ ਲੱਗਦਾ ਜਿਹੜਾ ਸਾਰਾ ਕੁਛ ਹੈ ਮਿਲੀ ਭੁਗਤ ਦੇ ਬਿਨਾਂ ਤਾਂ ਨਹੀਂ ਹੁੰਦਾ। ਹੁਣ ਤੁਸੀਂ ਦੇਖਦੇ ਹਾਂ ਅਸੀਂ ਸਕੂਲਾਂ 'ਚ, ਤੁਸੀਂ ਵੀ ਦੇਖਿਆ ਹੋਣਾ ਤੇ ਅਸੀਂ ਵੀ ਦੇਖਦੇ ਹਾਂ ਕਾਲਜ ਦੇ ਵਿੱਚ, ਬੱਚਿਆਂ ਨੂੰ ਕੁਝ ਵੀ ਪੁੱਛ ਲਓ ਸਿੱਖ ਇਤਿਹਾਸ ਬਾਰੇ, ਹਿੰਦੂ ਬੱਚਿਆਂ ਨੂੰ ਪੁੱਛੀਦਾ ਤਾਂ ਉਹਨਾਂ ਨੂੰ ਆਪਣੇ ਧਰਮ ਦਾ ਨਹੀਂ ਪਤਾ ਹੈ, ਸਿੱਖ ਬੱਚਿਆਂ ਨੂੰ ਪੁੱਛੀਦਾ ਦਸਾਂ ਗੁਰੂਆਂ ਦੇ ਨਾਂ ਵੀ ਨਹੀਂ ਪਤਾ ਹੁੰਦਾ। ਔਰ ਮੈਂ ਕਾਲਜ ਵਿੱਚ ਕਈ ਵਾਰ ਬੱਚਿਆਂ ਨੂੰ ਪੁੱਛਣ ਲੱਗ ਜਾਂਦਾ, ਬੜਾ ਹੈਰਾਨ ਹੋਈਦਾ ਵੀ ਦਸਾਂ ਗੁਰੂਆਂ ਦੇ ਨਾਂ ਵੀ ਨਹੀਂ ਪਤਾ।
ਤੇ ਸਿੰਗਰ ਜਿਹੜਾ ਮਰਜ਼ੀ ਪੁੱਛ ਲਓ।
ਸਿੰਗਰ ਜਿਹੜਾ ਮਰਜ਼ੀ ਪੁੱਛ ਲਓ। ਤੇ ਹੁਣ ਤੁਸੀਂ ਇਹ ਹਾਲਾਤ ਬਣ ਚੁੱਕੇ ਆ, ਉਹਦੇ ਵਿੱਚ ਹੁਣ ਕਿਹਨੂੰ ਜ਼ਿੰਮੇਵਾਰ ਕਹਾਂਗੇ ਅਸੀਂ? ਕੋਈ ਕਿਸੇ ਧਾਰਮਿਕ ਸੰਸਥਾ ਨੂੰ ਕਹਿਣ ਲੱਗ ਜਾਂਦਾ, ਉੱਥੇ ਜ਼ਿੰਮੇਵਾਰੀ ਮਾਂ-ਬਾਪ ਦੀ ਸੀ। ਮਾਤਾ ਛੋਟੇ ਹੁੰਦੇ ਦਾ ਸਿਰ ਵਾਹੁੰਦੀ, ਉਹਨੂੰ ਇਤਿਹਾਸ ਸੁਣਾਉਂਦੀ, ਜਪਜੀ ਸਾਹਿਬ ਸੁਣਾਉਂਦੀ, ਉਹਦੇ 'ਚ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਹੁੰਦੀ ਤੇ ਮੈਨੂੰ ਲੱਗਦਾ ਫਿਰ ਉਹ ਬੱਚਾ ਕਦੇ ਵੀ ਸ਼ਾਇਦ ਇਸ ਪਾਸੇ ਨਾ ਜਾਂਦਾ। ਹੁਣ ਇਹਨਾਂ ਚੀਜ਼ਾਂ ਤੋਂ ਜਿਹੜੇ ਵਿਹੂਣੇ ਬੱਚੇ ਆ ਤੇ ਦੂਜਾ ਵਿਹਲਾ ਬੱਚਾ, ਹੁਣ ਆਪਾਂ ਕਹਿੰਦੇ ਆ ਜੇ ਬੱਚੀਆਂ ਚਾਹੇ ਨੌਜਵਾਨ ਆ, ਹੁਣ ਮਾਂ-ਬਾਪਾਂ 'ਚ ਇਹ ਡਰ ਹੋ ਗਿਆ ਵੀ ਹਾਏ ਕਿਤੇ ਸਾਡਾ ਬੱਚਾ ਬੁਰੀ ਸੰਗਤ 'ਚ ਨਾ ਫਸ ਜਾਏ, ਕਿਤੇ ਕੋਈ ਨਸ਼ੇ 'ਚ ਨਾ ਫਸ ਜਾਏ। ਅਸੀਂ ਉਹਨੂੰ ਇੰਨਾ ਤਕੜਾ ਕਿਉਂ ਨਹੀਂ ਕਰ ਦਿੰਦੇ ਮਾਨਸਿਕ ਤੌਰ ਤੇ ਵੀ ਪੁੱਤਰਾ ਅਸੀਂ ਇਹ ਚੀਜ਼ ਨਹੀਂ ਛਕਣੀ। ਅੱਜ ਇੱਕ ਗੁਰੂਆਂ ਦੀ ਧਰਤੀ ਤੇ ਇਹੋ ਜਿਹਾ ਹੋਣਾ ਵੀ ਕਾਰਨ ਅਸੀਂ ਦੂਜਿਆਂ ਤੇ ਦੋਸ਼ ਦਿੰਦੇ ਆ, ਤੇ ਮੈਂ ਤਾਂ ਕਹਿੰਦਾ ਸਰਕਾਰਾਂ ਤੇ ਵੀ ਸਾਨੂੰ ਆਪ ਆਪਣੀ ਜ਼ਿੰਮੇਵਾਰੀ ਸੰਭਾਲਣੀ ਪਏਗੀ।